ਸ- ਭਾਜੀ ਇੱਦਾਂ ਗੱਲਬਾਤ ਹੋਈ ਵੀ ਸਵੇਰੇ ਨਾ ਬਾਰਿਸ਼ ਬੜੀ ਲੱਗੀ ਸੀ ਅਤੇ ਨਾ ਮੀਂਹ ਬਹੁਤ ਤੇਜ਼ ਆਉਂਦਾ, ਸਾਡੇ ਕੋਠੇ 'ਤੇ ਨਾ ਕੱਚਾ ਵਾ, ਉਹ ਮਿੱਟੀ ਡਿੱਗਣ ਡੈ ਪਈ ਆ ਅਤੇ ਆਪਾਂ ਤਾਂ ਭੱਜ ਕੇ ਬਾਹਰ ਨਿਕਲ ਆਏ। ਬਾਪੂ ਜੀ ਬਜ਼ੁਰਗ ਸੀ, ਉਹਨਾਂ ਕੋਲ ਨਿਕਲਿਆ ਗਿਆ ਨਹੀਂ।
ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ ਅੱਠ ਸੌ ਬਤਾਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ ਅ, ਮੈਂ ਅ, ਦਿਲੋਂ ਅ, ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ ਪੰਜ ਸੌ ਹਜ਼ਾਰ ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ ਹਜ਼ਾਰ ਪੰਜ ਸੌ ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਥੱਲੇ ਆ ਗਿਆ?
ਹਾਂਜੀ, ਥੱਲੇ ਆ ਗਏ ਅਤੇ ਉਹ ਮਿੱਟੀ ਨਾਲ ਦੱਬੇ ਗਏ, ਬੜੀ ਮੁਸ਼ਕਿਲ ਕੱਢੇ ਆਪਾਂ।
ਕਿੱਥੇ ਤੇ ਸੱਟ ਲੱਗੀ ਹੈ?
ਉਹਨਾਂ ਦੇ ਲੱਕ 'ਤੇ ਸੱਟ ਲੱਗੀ ਜੇ ਅਤੇ ਚੂਲਾ ਟੁੱਟ ਗਿਆ ਜੇ ਅਤੇ ਬਾਂਹ ਟੁੱਟ ਗਈ ਜੇ ਅਤੇ ਸਿਰ 'ਤੇ ਟਾਂਕੇ ਲੱਗੇ।
ਫਿਰ ਕੌਣ, ਫਿਰ ਕਿੰਨੇ ਕੱਢਿਆ ਬਾਹਰ ਤੋਂ?
ਹਾਂਜੀ, ਇਹ ਫਿਰ ਪਿੰਡੋਂ ਦੋ ਮੁੰਡੇ ਆਏ ਪਿੰਡੋਂ, ਮੁੰਡਾ ਲਾ ਲਏ ਅਤੇ ਫਿਰ ਬੜੀ ਮੁਸ਼ਕਿਲ ਕੱਢਿਆ ਮੈਂ ਜੀ।
ਤੇ ਤੁਹਾਡੀ ਇਕੱਠੇ ਕ- ਕੱਚੇ ਕੋਠੇ ਜਿਹੜੇ ਬਣੇ ਨੇ, ਗ੍ਰਾਂਟ ਨਹੀਂ ਮਿਲੀ ਤੁਹਾਨੂੰ?
ਨਹੀਂ ਜੀ, ਗ੍ਰਾਂਟ ਅਜੇ ਤੱਕ ਉੱਥੇ ਲਿਸਟ 'ਚ ਨਾਂ ਆਇਆ, ਪਰ ਕੋਈ ਪਤਾ ਨਹੀਂ ਲੱਗਣ ਦਾ, ਨਾ ਕੋਈ ਗੌਰ ਕਰਦਾ, ਕੇਅਰ ਹੀ ਨਹੀਂ ਕੋਈ ਕਰਨ ਡਿਆ ਗ੍ਰਾਂਟ ਦੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਜੀ, ਨੁਕਸਾਨ ਸਾਡਾ ਇਹ ਹੋਇਆ, ਸਭ ਕੁਛ ਛੱਤ ਡਿੱਗ ਗਈ ਆ ਅਤੇ ਸਭ ਕੁਛ ਜੋ ਹੈਗਾ ਘਰ ਭੱਜ ਟੁੱਟ ਭੱਜ ਗਿਆ।
ਕੀ ਕੀ ਸਮਾਨ ਸੀ ਅੰਦਰ?
ਸਮਾਨ ਗੱਡ ਅਲਮਾਰੀ, ਪੇਟੀ ਪੂਟੀ ਅਤੇ ਭਾਂਡਾ ਠੀਕਰੀ, ਟੀ ਵੀ, ਮੰਜੇ ਸੀ ਦੋ, ਪੱਖੇ ਸੀ ਦੋ। ਹਾਂਜੀ, ਟੁੱਟ ਗਏ ਸਭ।
ਕੌਣ ਕੌਣ ਸੀ ਅੰਦਰ ਸੁੱਤਾ ਜਦੋਂ ਤੁਸੀਂ ਛੱਤ ਡਿੱਗੀ ਹੈ?
ਅੰਦਰ ਮੈਂ ਸੁੱਤਾ ਸੀ ਅਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਅਤੇ ਮੇਰੀ ਮਾਮੀ ਜੀ ਸੀ ਅਤੇ ਉਹ ਬਾਪੂ ਜੀ ਸੀ ਨਾਲ ਇਹਨਾਂ ਦੇ।
ਤੁਸੀਂ ਬਚਾਉਣ ਬਚਾ ਲਿਆ ਆਪਣੀ?
ਹਾਂਜੀ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਇਹੀ ਕਰਦੇ ਆ ਵੀ ਸਾਡੇ ਸਰਕਾਰ ਕੋਲ ਮੰਗ ਇਹੀ ਆ ਵੀ ਸਾਡੇ ਮਦਦ ਕੀਤੀ ਜਾਏ, ਸਾਡੇ ਕੋਠੇ ਪਾਏ ਜਾਣ ਜੀ।
ਕੀ ਗੱਲ ਪਈ ਹੋਈ?
ਇਹ ਨਾ ਪੁੱਤ ਮੀਂਹ ਵਰਿਆ ਤੇ ਮੁੰਡੇ ਨੇ ਫੋਨ ਕੀਤਾ ਸਾਨੂੰ ਵੀ ਪਾਪਾ ਸਾਡਾ, ਅਸੀਂ ਥੱਲੇ ਆ ਗਏ ਆ, ਕੋਠਾ ਟੱਟ ਗਿਆ ਸਾਡਾ। ਜੇ ਗਰਾਊਂਡ ਮਿਲੀ ਹੁੰਦੀ ਤੇ ਇਹ ਕੰਮ ਕਾਹਨੂੰ ਹੋਣਾ? ਇਹ ਇੱਕ ਮੁੰਡਾ ਸੀ ਭਣੇਵਾਂ, ਭਤੀਆ ਭਣੇਵਾਂ ਸੀ ਮੇਰਾ ਤੇ ਇਹ ਦੋਵੇਂ ਹੀ ਭਤੀਆ ਮੇਰਾ ਤੇ ਭਰਜਾਈ ਮੇਰੀ ਤੇ ਬਾਪੂ ਹੀ, ਤਿੰਨੇ ਜਣੇ। ਹਾਂਜੀ।
ਗ੍ਰਾਂਟ ਭਰੀ ਨਹੀਂ ਹੈਗੀ?
ਗ੍ਰਾਂਟ ਭਰੀ ਮਿਲੀ ਨਹੀਂ ਨੀ ਜੀ ਇਹਨਾਂ ਨੂੰ। ਜੇ ਮਿਲਦੀ ਤਾਂ ਏਦਾਂ ਕਾਹਨੂੰ ਹੁੰਦਾ, ਦਿੰਦੇ ਤੇ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤੇ ਬਹੁਤ ਪੁੱਤ ਹੋਇਆ ਵਿਚਾਰਿਆਂ ਦਾ, ਪੱਧਰ ਹੀ ਹੋ ਗਿਆ, ਕੁਛ ਨਹੀਂ ਰਿਹਾ ਵਿਚਾਰਿਆਂ ਦਾ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਮੈਂ ਕਰਦੇ ਆ ਵੀ ਜੋ ਗਰੀਬ ਦੀ ਮਦਦ ਕਰਨ, ਘਰ ਬਾਰ ਬਣੇ ਵਿਚਾਰੇ ਦਾ, ਕੁਛ ਬਣਾਉਣ। ਹਾਂਜੀ, ਬਸ ਤੋਂ ਬਾਅਦ ਗਰੀਬ ਦਾ ਇਲਾਜ ਕਰਾਉਣ ਵਿਚਾਰੇ ਦਾ।
ਇਹ ਯੂਸਫ ਪੇਸ਼ੈਂਟ ਪਿੰਡ ਝਬਕਰੇ ਤੋਂ। ਅਹ ਇਹਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ, ਉਹ ਛੱਤ ਉੱਪਰ ਗਿਰ ਗਈ ਇਹਦੇ ਤੇ ਇਹਦੇ ਪੋਲੀਟਰੋਮਾ ਹੋਇਆ ਵਾ, ਮਤਲਬ ਚੈਸਟ ਇੰਜਰੀ ਵੀ ਹੈਗੀ ਹੈ, ਅਬਡੋਮਨਲ ਇੰਜਰੀ ਵੀ ਹੈਗੀ, ਹੈਡ ਇੰਜਰੀ ਵੀ ਹੈਗੀ ਹੈ ਤੇ ਇਹਦੇ ਐਕਸਟ੍ਰੀਮਿਟੀ 'ਚ ਵੀ ਫ੍ਰੈਕਚਰ ਹੈਗੇ ਆ। ਤੇ ਅਸੀਂ ਫਸਟ ਏਡ ਵੀ ਦੇ ਦਿੱਤੀ ਇਹਨਾਂ ਦੇ ਪੇਸ਼ੈਂਟ ਦੇ, ਐਕਸਰੇ ਕਰਾਤੇ ਆ ਤੇ ਆਈਵੀ ਫਲੂਇਡਸ ਐਂਡ ਟ੍ਰੀਟਮੈਂਟ ਸਾਰਾ ਕੁਝ ਸ਼ੁਰੂ ਕਰਤਾ ਵਾ। ਉਸ ਤੋਂ ਬਾਅਦ ਦੇਖਦੇ ਹੁਣ ਕਿਹੜੇ ਕਿਹੜੇ ਸੱਟਾਂ ਆਈਆਂ। ਚੈਸਟ ਇੰਜਰੀ ਉਹ ਫੀਲ ਹੋ ਰਿਹਾ, ਮਤਲਬ ਮੈਂ ਐਗਜ਼ਾਮਿਨ ਕੀਤਾ, ਚੈਸਟ 'ਚ ਹੱਡੀ, ਛਾਤੀ ਦੀ ਹੱਡੀ ਟੁੱਟੀ ਹੋਈ ਆ। ਇੱਕ ਵਾਰ ਅਲਟਰਾਸਾਊਂਡ ਵੀ ਕਰਾ ਕੇ ਦੇਖਾਂਗੇ ਤੇ ਫੀਮਰ ਦਾ ਹੀ ਫ੍ਰੈਕਚਰ ਲੱਗ ਰਿਹਾ।
ਘਰ ਦੇ ਕਹਿਣ ਮੈਂਬਰਾਂ ਦੇ ਕਹਿਣ ਮੁਤਾਬਕ ਕਿੰਨੇ ਕੁ ਬੰਦੇ ਸੁੱਤੇ ਕਰ ਰਹੇ ਇਸ ਅੰਦਰ ਵਿੱਚ?
ਮੇਨ ਇਹਦੇ ਤਿੰਨ ਬੰਦੇ ਸੁੱਤੇ ਸੀਗੇ, ਪਰ ਸੱਟ ਇਹਨਾਂ ਨੂੰ ਲੱਗੀ ਜ਼ਿਆਦਾ। ਹਾਂਜੀ।
ਇਹਨੂੰ ਕੌਣ ਲੈ ਕੇ ਆਇਆ ਸੀ?
ਹਾਂ, ਇਹਨੂੰ ਐਂਬੂਲੈਂਸ ਲੈ ਆਏ, ਐਂਬੂਲੈਂਸ ਲੈ ਆਏ।
ਹੁਣ ਸਥਿਤੀ ਕੀ ਹੈਗੀ?
ਪੇਸ਼ੈਂਟ ਸਟੇਬਲ ਹੈ, ਪੇਸ਼ੈਂਟ ਠੀਕ ਹੈ, ਨਾਈਨਟੀ ਏਟ ਪਰਸੈਂਟ ਇਹਦੀ ਆਕਸੀਜਨ ਆ ਰਹੀ ਹੈ, ਬੀ ਪੀ ਵੀ ਠੀਕ ਹੈ, ਇੱਕ ਸੌ ਦਸ ਬਾਈ ਸੱਤਰ ਬੀ ਪੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।